ਹੜ੍ਹ ਪੀੜਤਾਂ ਦੀ ਸੇਵਾ, ਵੱਖ-ਵੱਖ ਤਰ੍ਹਾਂ ਦੀ ਆ ਸੇਵਾ ਜਿਹੜੀਆਂ ਅ, ਸੰਸਥਾਵਾਂ ਉਹ ਕਰ ਵੀ ਰਹੀਆਂ ਨੇ। ਇਸ ਵੇਲੇ ਅਸੀਂ ਖੜ੍ਹੇ ਹਾਂ ਨਵਾਂ ਪਿੰਡ ਟਾਂਡਾ ਦੇ ਵਿੱਚ। ਅ, ਚਮਕੌਰ ਸਾਹਿਬ ਤੋਂ ਸਿੰਘ ਸਾਹਿਬ ਜਿਹੜੇ ਉਹ ਇੱਥੇ ਆਏ ਨੇ, ਬਾਬਾ ਜੀ ਮੇਰੇ ਨਾਲ ਨੇ। ਇੱਥੇ ਬਾਬਾ ਜੁਝਾਰ ਸਿੰਘ ਦਾ ਗੁਰਦੁਆਰਾ, ਜਿੱਥੇ ਬਾਬਾ ਜੀ ਅ, ਸੇਵਾ ਜਿਹੜੀ ਉਹ ਕਰਦੇ ਨੇ। ਬਾਬਾ ਜੀ, ਗੁਰਦਾਸਪੁਰ ਜ਼ਿਲ੍ਹੇ ਅ, ਹਲਕਾ ਦੀਨਾਨਗਰ ਦੇ ਬਲਾ- ਅ, ਨਵਾਂ ਟਾਂਡਾ ਚ ਆਏ ਹੋ, ਜਿੱਥੇ ਅ, ਕਾਫੀ ਤਸਵੀਰਾਂ ਤੁਸੀਂ ਦੇਖੀਆਂ ਹੋਣੀਆਂ ਨੈਸ਼ਨਲ ਲੈਵਲ ਤੇ। ਇੱਥੇ ਹੀ ਇੱਕ ਇੱਦਾਂ ਦਾ ਘਰ ਸੀ ਜਿੰਨਾ ਪਾਣੀ ਨੇ ਸਭ ਤੋਂ ਪਹਿਲੇ ਜਿਹਨੂੰ ਸ਼ਿਕਾਰ ਬਣਾਇਆ, ਕਿਉਂਕਿ ਸੌ ਮੀਟਰ ਅ, ਦੂਰ ਧੂਸੀ ਟੁੱਟੀ ਆ, ਸੌ ਮੀਟਰ ਅ, ਦੂਰ ਉਹ ਉਹਨਾਂ ਦਾ ਘਰ ਆ, ਸਾਰਾ ਘਰ ਹੀ ਰੁੜਦਾ। ਬੜੀਆਂ ਵਾਇਰਲ ਤਸਵੀਰਾਂ ਆਈਆਂ ਅਲੱਗ-ਅਲੱਗ, ਬੜੇ ਬੜੇ ਲੀਡਰ ਮਿਨਿਸਟਰ ਵੀ ਇੱਥੇ ਆਏ ਨੇ। ਸੋ ਤੁਸੀਂ ਵੀ ਅੱਜ ਇੱਥੇ ਪਹੁੰਚੇ ਹੋ।
ਬੜੀ ਚੜ੍ਹਦੀ ਕਲਾ 'ਚ ਅਸੀਂ ਕੱਲ੍ਹ ਦੇ ਆਏ ਹਾਂ ਇੱਥੇ। ਪਹਿਲੋਂ ਵੀ ਸੇਵਾਵਾਂ ਲੈ ਕੇ ਅਸੀਂ ਬਹੁਤ ਆਏ ਹਾਂ ਇੱਥੇ, ਜਿਵੇਂ ਲੰਗਰ ਦੀ ਸੇਵਾਵਾਂ, ਰਸਤਾ ਬਸਤਾ ਨਾ ਆਈਆਂ। ਹੁਣ ਵੀ ਅਸੀਂ ਘੱਟੋ ਘੱਟ ਵੀ ਸਵੇਰ ਦੀ ਚਾਲੀ ਪੰਜਾਹ ਪਰਿਵਾਰਾਂ ਦੀ ਸੇਵਾ ਕੀਤੀ ਹੈ। ਅਸੀਂ ਨਗਦ ਮਾਇਆ ਹੀ ਦਿੱਤੀ, ਜਿਨ੍ਹਾਂ ਦੇ ਪਰ ਅਸੀਂ ਇਕੱਲੇ ਇਕੱਲੇ ਘਰ ਦੇ ਅੰਦਰ ਗਏ ਹਾਂ। ਤੁਸੀਂ ਘਰ ਦਾ ਹਾਲਾਤ ਇਹਦਾ ਵੀ ਦੇਖ ਸਕਦੇ ਹੋ। ਆਹ ਸਾਡੀ ਤਾਂ ਟੀਮ ਖੜੀ, ਮੁੰਡੇ ਜਿੰਨੇ ਘਰਾਂ 'ਚ ਗਏ ਪਿੰਡ 'ਚ ਪੰਜ ਪੰਜ ਸੱਤ ਸੱਤ ਘਰ ਕੱਢੇ ਆ, ਜਿਨ੍ਹਾਂ ਦੇ ਛੱਤ ਡਿੱਗਣ ਵਾਲੀ ਆ ਜਾਂ ਜਿਨ੍ਹਾਂ ਦੇ ਤਰਪਾਲਾਂ ਪਾਈਆਂ ਹੋਈਆਂ। ਚਾਲੀ ਪੰਤਾਲੀ ਘਰ ਅਸੀਂ ਹੁਣ ਤੱਕ ਕੱਢ ਕੇ ਆਏ ਹਾਂ।
ਮਤਲਬ ਆਪ ਪਰਖ ਕਰਕੇ
ਪਰਖ ਕਰਕੇ ਅਸੀਂ ਉਹਨਾਂ ਨੂੰ ਨਗਦ ਸੇਵਾ ਦੇ ਕੇ ਆਏ ਹਾਂ।
ਹੁਣ ਮਾਇਆ ਦੀ ਸੇਵਾ ਕਰ ਰਹੇ ਹੋ, ਇਹਦੇ ਵਿੱਚ ਲੋਕਾਂ ਦਾ ਰਿਸਪੌਂਸ ਕਿੱਦਾਂ ਦਾ?
ਦੇਖੋ, ਗੱਲ ਪਤਾ ਕੀ, ਸਾਨੂੰ ਕਿਸੇ ਤੱਕ ਕੋਈ ਮਤਲਬ ਨਹੀਂ। ਸਾਨੂੰ ਇਹ ਆ ਵੀ ਸੇਵਾ ਦੇਣੀ ਜਿਹਨੇ ਸੱਚੇ ਮਨ ਦੇ ਨਾਲ, ਤੇ ਸੇਵਾ ਉੱਥੇ ਜਾਵੇ ਜਿੱਥੇ ਲੋੜ ਏ। ਹੁਣ ਅਸੀਂ ਘੱਟੋ ਘੱਟ ਚਾਲੀ ਪੰਜਾਹ ਘਰ ਹੁਣ ਤੱਕ ਜਾ ਕੇ ਆਏ ਆ। ਸਾਰੇ ਘਰਾਂ ਦੇ ਵਿੱਚ ਜਿਨ੍ਹਾਂ 'ਚ ਅਸੀਂ ਗਏ ਆ, ਕਿਸੇ ਦੇ ਬਾਲੇ ਟੁੱਟੇ ਹੋਏ ਆ, ਕਿਸੇ ਦੇ ਘਰ ਤੇ ਤਰਪਾਲ ਪਾਈ ਹੋਈ ਆ, ਕਿਸੇ ਦਾ ਅੱਧਾ ਘਰ ਡਿੱਗਿਆ ਹੋਇਆ। ਉਹੋ ਜਿਹੇ ਘਰਾਂ ਦੇ ਵਿੱਚ ਅਸੀਂ ਜਾ ਜਾ ਕੇ, ਜਿਨ੍ਹਾਂ ਦੇ ਇੱਕ ਘਰ 'ਚ ਗਏ ਆ, ਉਹਦੇ ਬਜ਼ੁਰਗ ਸੀ ਕਿਸਾਨ, ਤੇ ਉਹਦੇ ਪੁੱਤ ਸੀ ਉਹ ਮਰ ਗਿਆ, ਪੰਜ ਧੀਆਂ ਜਵਾਨ ਤੇ ਦੋ ਪੋਤੀਆਂ, ਉਹ ਵੀ ਕਿਸੇ ਦੇ ਘਰ ਰਹਿ ਰਹੀ ਹੈ, ਰੋਟੀ ਕਿਸੇ ਘਰੋਂ ਖਾ, ਉਹਨੂੰ ਸੇਵਾ ਦੇ ਕੇ ਆਏ ਆ। ਇਹੋ ਜਿਹੇ ਬੰਦਿਆਂ ਨੂੰ ਸੇਵਾ ਦੇ ਕੇ ਸਕੂਨ ਆਉਂਦਾ ਮਨ 'ਚ। ਹੁਣ ਆਹ ਮਾਤਾ ਤੁਸੀਂ ਦੇਖ ਸਕਦੇ ਹਾਲਾਤ, ਇੱਧਰ ਕੰਧ ਸਾਰੀ ਡਿੱਗ ਗਈ, ਅੰਦਰ ਤੁਸੀਂ ਆਪਾਂ ਖੜ੍ਹ ਨਹੀਂ ਸਕਦੇ, ਕਣਕ ਵੀ ਭਿੱਜੀ ਹੋਈ, ਕੱਪੜੇ ਵੀ ਭਿੱਜੇ ਹੋਏ ਆ, ਤੇ ਉਹਨੂੰ ਅਸੀਂ ਕੱਪੜਿਆਂ ਦੀ ਸੇਵਾ ਤੇ ਨਗਦ ਸੇਵਾ ਦੇ ਕੇ ਆਏ ਆ ਵੀ ਕਿਉਂਕਿ ਸਾਨੂੰ ਦਿਖ ਰਿਹਾ ਵੀ ਯਾਰ ਇਹਨਾਂ ਤੇ ਜ਼ਰੂਰੀ ਆ।
ਸੇਵਾ ਬਾਬਾ ਜੀ ਨਗਦੀ ਦੇ ਰਹੇ ਹੋ?
ਨਗਦ ਦੇ ਰਹੇ ਆ ਸਾਰਿਆਂ ਨੂੰ। ਸੇਵਾ ਕਰਨੀ ਹੈ ਮਨ ਤਨ ਦੇ ਨਾਲ, ਉੱਥੇ ਦੇਣੀ ਜਿੱਥੇ ਲੋੜ ਏ। ਦੇਖੋ, ਇੱਕ ਸਹੀ ਹੈ ਮਿਡਲ ਕਲਾਸ, ਉਹ ਅੱਜ ਚੱਲ ਗਰੀਬੀ ਆ, ਦੋ ਸਾਲ ਨੂੰ ਸੈੱਟ ਹੋ ਜਾਏਗਾ। ਜਿਹੜਾ ਬਿਲਕੁਲ ਹੀ ਬੰਦਾ ਦੇਖੋ ਵੀ ਉੱਠ ਹੀ ਨਹੀਂ ਸਕਦਾ, ਸਾਨੂੰ ਉਹਨਾਂ ਦੀ ਬਾਂਹ ਫੜਨ ਦੀ ਬੜੀ ਲੋੜ ਆ। ਅਸੀਂ ਉਹਨਾਂ ਦੀ ਜ਼ਿਆਦਾ ਬਾਂਹ ਫੜ ਰਹੇ ਹਾਂ।
ਬਾਬਾ ਜੀ, ਕੋਈ ਅ, ਵੇਖ ਅ, ਧਰਮ ਧੁਰਮ ਤੇ ਨਹੀਂ ਇਹਦੇ ਵਿੱਚ ਕੋਈ, ਜਿਹੜਾ ਮਰਜ਼ੀ ਜਾਤ ਦਾ ਹੋਵੇ?
ਦੇਖੋ, ਤੁਸੀਂ ਘੱਟੋ ਘੱਟ ਮੇਰੇ ਖਿਆਲ ਵਿੱਚ ਜੀ ਅਸੀਂ ਪੰਜ ਸੱਤ ਘਰਾਂ 'ਚ ਗਏ, ਉਹਨਾਂ ਦੇ ਈਸਾਈਆਂ ਦੀ ਫੋਟੋ ਲੱਗੀ, ਕ੍ਰਿਸਚਨ ਉਹਨਾਂ ਦੇ ਗੁਰੂ ਦੀ, ਚਲੋ ਆਪਾਂ ਨੂੰ ਕੋਈ ਮਤਲਬ ਨਹੀਂ, ਕਿਉਂਕਿ ਨਾ ਅਸੀਂ ਕੋਈ ਧਰਮ ਤੱਕ ਸਾਨੂੰ ਮਤਲਬ, ਅਸੀਂ ਇਨਸਾਨੀਅਤ ਵੇਖਣੀ ਆ ਤੇ ਅਸੀਂ ਲੋੜਵੰਦ ਦੇਖਣਾ ਜਿਹਨੂੰ ਲੋੜ ਹੈ।
ਜੀ ਜੀ ਬਿਲਕੁਲ। ਬਾਬਾ ਜੀ, ਅ, ਰੋਸ ਵੀ ਲੋਕੀ ਕਰਦੇ ਆ, ਜਿੱਦਾਂ ਹੁਣ ਤੁਸੀਂ ਜਾਂਦੇ ਹੋ ਘਰਾਂ 'ਚ, ਜੇ ਜਿੱਦਾਂ ਤੁਸੀਂ ਦੱਸਿਆ ਕਿ ਮਾਤਾ ਨੂੰ ਲੋੜ ਹੈ, ਮਾਤਾ ਨੂੰ ਤੁਸੀਂ ਜੋ ਸਰਦਾ ਬਣਦਾ ਜਿੰਨੀ ਵੀ ਸੇਵਾ ਦੇਤੀ, ਕੈਸ਼ ਦੇਤੀ ਜਾਂ ਕੁਛ ਦੇਤਾ, ਇੱਦਾਂ ਕੋਈ ਲਾਗੇ ਪਿੰਡਾਂ ਦੇ ਆਲੇ ਦੁਆਲੇ ਲੋਕ ਖੜ੍ਹੇ ਹੁੰਦੇ ਨੇ, ਜਿੱਦਾਂ ਉਹ ਆਵਾਜ਼ਾਂ ਮਾਰਦੇ ਨੇ, ਤੁਹਾਡੇ ਤੱਕ ਨਹੀਂ ਪਹੁੰਚ ਕਰਨਗੇ, ਇਹਨਾਂ ਸਿੰਘਾਂ ਤੱਕ ਪਹੁੰਚ ਕਰਨਗੇ ਕਿ ਸਾਡਾ ਘਰ ਵੇਖੋ, ਸਾਨੂੰ ਵੀ ਲੋੜ ਆ, ਸਾਨੂੰ ਵੀ ਲੋੜ ਆ। ਕਿਤੇ ਰੋਸ ਵੀ ਕਰਦੇ ਲੋਕੀ?
ਨਹੀਂ, ਕਿਸੇ ਨੇ ਕੋਈ ਰੋਸ ਨਹੀਂ ਕੀਤਾ। ਦੇਖੋ, ਅਸੀਂ ਜਿਹਨੇ ਸਾਨੂੰ ਕਿਹਾ ਉਸ ਦਾ ਘਰ ਵੇਖਿਆ, ਜੇ ਇੱਕ ਪਿੰਡ 'ਚ ਗਏ, ਸਾਨੂੰ ਹੁਣ ਪਿੰਡ 'ਚ ਜਾ ਕੇ ਸਾਨੂੰ ਉਹਨਾਂ ਦਸ ਘਰ ਦਿਖਾਏ ਆ, ਦਸਾਂ ਘਰਾਂ 'ਚ ਅਸੀਂ ਸੇਵਾ ਕਰਕੇ ਆਏ ਹਾਂ। ਪਰ ਉਹ ਲੈ ਕੇ ਦਸ ਘਰਾਂ 'ਚ ਮਜਬੂਰੀ ਸੀ ਉਹਨਾਂ ਦੇ, ਸਾਰਿਆਂ ਦੇ ਕਾਗਜ਼ ਪਏ ਸੀ, ਤਰਪਾਲਾਂ ਸੀ, ਕਿਸੇ ਦੇ ਬਾਲੇ ਡਿੱਗੇ ਹੋਏ ਸੀ, ਕਈਆਂ ਨੇ ਬਾਲਿਆਂ ਥੱਲੇ ਸਤੀਰ ਜਿਹੇ ਲਾਏ ਹੋਏ ਸੀਗੇ।
ਉਹ
ਇਹ ਮਜਬੂਰੀ ਬਸ ਜਿਹੜੇ ਲੋਕ ਸੀ ਉਹਨਾਂ ਘਰਾਂ ਸਾਰੇ ਸੇਵਾ ਕੀਤੀ। ਉਹਨਾਂ ਦੇ ਵਿੱਚ ਕਈ ਕ੍ਰਿਸਚਨਾਂ ਦੇ ਘਰ ਸੀ, ਸਾਨੂੰ ਕੋਈ ਮਤਲਬ ਨਹੀਂ, ਪਰ ਅਸੀਂ ਜਿਹੜੀ ਸੇਵਾ ਸਰਦਾ ਸੀਗੀ ਤਨੋ ਮਨੋ, ਕਿਉਂਕਿ ਅਸੀਂ ਜਿੱਥੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਵਾਰਸ ਹਾਂ, ਭਾਈ ਕਨ੍ਹਈਆ ਜੀ ਦੇ ਵੀ, ਇਸ ਕਰਕੇ ਸਾਨੂੰ ਜਾਤਾਂ ਪਾਤਾਂ ਤੋਂ ਉੱਚਾ ਉੱਠ ਕੇ ਇਨਸਾਨੀਅਤ ਰੱਖਣੀ ਅਸੀਂ, ਏਕ ਪਿਤਾ ਏਕ ਸਕੇ ਹਮ ਬਾਰਕ, ਉਹ ਲੈ ਕੇ ਸਿਧਾਂਤ ਗੁਰੂ ਨਾਨਕ ਪਾਤਸ਼ਾਹ ਦਾ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦਾ, ਉਸੇ ਹਿਸਾਬ ਨਾਲ ਹੀ ਆਪਾਂ ਸੇਵਾ ਕਰਨੀ ਹੈ, ਸੇਵਾ ਕੀਤੀ।
ਤਨੋ ਮਨ। ਸੋ ਚਮਕੌਰ ਸਾਹਿਬ ਤੋਂ ਬਾਬਾ ਜੀ ਤੁਸੀਂ ਆਏ ਹੋ, ਕਿਹੜੇ ਕਿਹੜੇ ਇੱਧਰ ਗੁਰਦਾਸਪੁਰ ਦੇ ਕਿਹੜੇ ਕਿਹੜੇ ਲਾਗੇ, ਅੰਮ੍ਰਿਤਸਰ ਜ਼ਿਲ੍ਹੇ 'ਚ ਹੋਰ ਲ- ਜ਼ਿਲ੍ਹਿਆਂ 'ਚ ਵੀ ਗਏ ਹੋ?
ਨਹੀਂ, ਅਸੀਂ ਕਿ ਇਸੇ ਜ਼ਿਲ੍ਹੇ ਆਈ ਗੁਰਦਾਸਪੁਰ ਏਰੀਆ, ਡੇਰਾ ਬਾਬਾ ਨਾਨਕ, ਆਹ ਸਾਰਾ ਮੰਡ ਏਰੀਆ ਇੱਧਰ ਹੀ ਕੱਢ ਰਹੇ ਸੀ ਅਸੀਂ ਅਜੇ। ਤੇ ਜਿੰਨਾ ਕੁ ਕਵਰ ਹੋ ਗਿਆ ਹੁਣ ਕੀਤਾ ਸੀ, ਬਾਕੀ ਅਸੀਂ ਕੱਲ੍ਹ ਤੱਕ ਸਾਡਾ ਸੌ ਕੁ ਪਰਿਵਾਰ ਦਾ ਟੀਚਾ ਸੀਗਾ, ਜਿਹ 'ਚ ਅਸੀਂ ਪੰਜਾਹ ਸੱਠ ਪਰਿਵਾਰ ਅੱਜ ਕਵਰ ਕਰ ਗਏ ਹਾਂ, ਤੇ ਪੰਜਾਹ ਸੱਠ ਪਰਿਵਾਰ ਕੱਲ੍ਹ ਨੂੰ ਅਸੀਂ ਸੇਵਾ ਦੇਵਾਂਗੇ। ਤੇ ਗਾਂਹ ਗੁਰੂ ਜਿਵੇਂ ਸੇਵਾ ਲਏਗਾ ਸਾਡੇ ਕੋਲ ਤੇ ਉਵੇਂ ਫਿਰ ਸੇਵਾ ਕਰਕੇ ਜਾਵਾਂਗੇ।
ਬਾਬਾ ਜੀ ਤੀਹ ਪੈਂਤੀ ਗੱਡੀਆਂ ਤੁਹਾਡੇ ਨਾਲ ਨੇ ਤੇ ਤੁਹਾਡੇ ਨਾਲ ਵੀ ਸਿੰਘ ਕਾਫੀ ਨੇ, ਉਹ ਫਿਰ ਤੁਸੀਂ ਇੱਧਰ ਹੀ ਰਹਿੰਦੇ ਹੋ ਜਾਂ ਕਿੱਦਾਂ, ਕਿੱਥੇ ਰਿਹਾਇਸ਼ ਦਾ, ਕਿੱਥੇ ਰਾਤ ਨੂੰ ਰੱਖਿਆ?
ਹਾਂਜੀ ਹਾਂਜੀ। ਨਹੀਂ ਦੇਖੋ, ਅਸੀਂ ਚਮਕੌਰ ਸਾਹਿਬ ਰਿਹਾਇਸ਼ ਆ, ਹੁਣ ਰਾਤ ਰਹੇ ਸੀ ਗੁਰਦੁਆਰਾ ਟਾਹਲੀ ਸਾਹਿਬ, ਇੱਥੇ ਟਾਹਲੀ ਸਾਹਿਬ ਉੱਥੇ ਫੋਨ ਕਰਤਾ ਸੀ ਮੈਨੇਜਰ ਸਾਹਿਬ ਨੂੰ, ਬਹੁਤ ਸੋਹਣਾ ਉਹਨਾਂ ਨੇ ਪ੍ਰਬੰਧ ਕੀਤਾ ਪ੍ਰਸ਼ਾਦੇ ਪਾਣੀ ਦਾ।
ਟਾਹਲੀ ਸਾਹਿਬ, ਠੀਕ ਹੈ, ਗੱਲ ਗੱਲ ਜੀ ਜੀ।
ਹੁਣ ਤੁਹਾਨੂੰ ਪਤਾ ਗੱਡੀਆਂ ਵੀ ਜ਼ਿਆਦੀ ਹੈ, ਤੇ ਚਲੋ ਖਾਲਸਾ ਪੰਥ ਤਿਆਰ ਬਰ ਤਿਆਰ ਰਹਿੰਦਾ, ਫਿਰ ਸਿੰਘ ਵੀ ਨਾਲ ਹੁੰਦੇ, ਗਨਮੈਨ ਵੀ ਨਾਲ ਹੁੰਦੇ ਆ, ਉਹ ਹਿਸਾਬ ਦੇ ਨਾਲ ਹੀ ਆਪਾਂ ਨੂੰ ਚੱਲਣਾ ਪੈਂਦਾ। ਤੇ ਬੜੀ ਚੜ੍ਹਦੀ ਕਲਾ। ਤੇ ਹੁਣ ਆਹ ਸਾਡੇ ਗੁਰਵਿੰਦਰ ਸਿੰਘ ਜੀ ਖੜ੍ਹੇ ਆ, ਇੱਧਰ ਗੁਜਰਾਤ ਤੋਂ ਭਾਜੀ ਖੜ੍ਹੇ ਆ, ਲੁਧਿਆਣੇ ਤੋਂ ਖੜ੍ਹੇ ਆ, ਤੇ ਗਾਂਹ ਵੀ ਬੀਜ ਦੀ ਸੇਵਾ ਵੀ ਲੈ ਕੇ ਆਉਣੀ ਅਸੀਂ। ਤੇ ਇੱਧਰ ਗੁਜਰਾਤ ਤੋਂ ਆਈ ਸਾਰੀ ਟੀਮ, ਬੜੀ ਚੜ੍ਹਦੀ ਕਲਾ 'ਚ ਸੇਵਾਵਾਂ ਨਿਭਾਉਂਦੀ।
ਬਾਬਾ ਜੀ ਜਿੱਦਾਂ ਸੇਵਾ ਤੁਸੀਂ ਕਰਦੇ ਹੋ, ਅੱਗੋਂ ਕੋਈ ਡਿਮਾਂਡਸ ਕਰਦੇ ਆ ਕਿ ਇਹ ਘੱਟ ਹੈ ਜਾਂ ਥੋੜ੍ਹਾ ਬਹੁਤ ਇੱਦਾਂ?
ਨਹੀਂ ਨਹੀਂ, ਕਿਸੇ ਨੇ ਕੋਈ ਡਿਮਾਂਡ ਨਹੀਂ ਕੀਤੀ, ਉਹ ਆਪਣੀ ਸਰਧਾ ਹੈ। ਤੇ ਅਸੀਂ ਤੇ ਇਹ ਦਿੱਤਾ ਵੀ ਆਪਣਾ ਤਕੜੇ ਹੋ ਕੇ ਜਿੰਨੇ ਜੋਗੇ ਹੈ ਵੀ ਆਪਣਾ ਇਹਨੂੰ ਛੱਤ ਛੁੱਤ ਠੀਕ ਕਰ ਲਓ।
ਗਲੋਬਲ ਸਿੱਖਸ ਜਿਹੜੀ ਸੰਸਥਾ ਫਾਊਂਡੇਸ਼ਨ, ਉਹ ਵੀ ਘਰ ਲੋਕਾਂ ਦੇ ਬਣਾ ਕੇ ਦੇ ਰਹੀ ਹੈ, ਉਹ ਕਿਤੇ ਡਬਲ ਡਬਲ ਤੇ ਨਹੀਂ ਲੋਕੀ ਲੈ ਰਹੇ ਵੀ ਘਰ ਉਹਨਾਂ ਦੇ, ਮਤਲਬ ਉਹ ਵੀ ਬਣਾ ਕੇ ਦੇਣ ਦੇ ਹੁਣ, ਤੁਹਾਡੇ ਵੱਲੋਂ ਵੀ ਲਈ ਜਾਣ ਦੇ ਹੁਣ?
ਨਹੀਂ ਚਲੋ ਕੋਈ ਗੱਲ ਨਹੀਂ, ਜੇ ਕੋਈ ਦਸ ਵੀਹ ਹਜ਼ਾਰ ਨਾਲ ਇਹਦਾ ਕੀ ਬਣਦਾ, ਕੋਈ ਗੱਲ ਨਹੀਂ, ਅਗਲਾ ਆਪਣਾ ਖਰਚਾ ਕਿਤੇ ਨਾ ਕਿਤੇ ਲੱਗਦਾ। ਜੋ ਬਣਾਉਣੇ ਬੜੀ ਚੰਗੀ ਗੱਲ ਬਣਾਉਣੇ ਚਾਹੀਦੇ ਆ, ਤੇ ਕਿਉਂਕਿ ਜੇ ਉਹ ਵੀ ਚੰਗਾ ਕੰਮ ਕਰ ਰਹੇ ਆ, ਗਲੋਬਲ ਵਾਲੇ ਬਣਾ ਰਹੇ ਆ ਜਾਂ ਹੋਰ ਕੋਈ ਐਨ ਜੀ ਓ ਬਣਾ ਰਹੇ ਆ, ਗਰੀਬਾਂ ਦੀ ਵੀ ਮਦਦ ਕਰੋ ਕਰੋ ਜਿਹਨੂੰ ਲੋੜ ਹੈ, ਲੋੜਵੰਦ ਦੀ ਹਰ ਇੱਕ ਦੀ ਮਦਦ ਕਰਨੀ ਚਾਹੀਦੀ। ਜਿੱਥੇ ਸਾਡੇ ਜਿੰਨੇ ਜੋਗੇ ਅਸੀਂ ਅਸੀਂ ਤਕੜੇ ਹੋ ਕੇ ਮਦਦ ਕਰਦੇ ਹਾਂ, ਉਹ ਵੀ ਘਰ ਬਣਾ ਰਹੇ, ਚੜ੍ਹਦੀ ਕਲਾ 'ਚ ਬਣਾਉਣਾ।
ਬਾਬਾ ਜੀ ਮੈਸੇਜ ਲਾਸਟ 'ਚ ਮੈਸੇਜ ਕੀ ਆ ਪੰਜਾਬ ਦੇ ਲੋਕਾਂ ਨੂੰ?
ਦੇਖੋ, ਪੰਜਾਬ ਦੇ ਲੋਕਾਂ ਨੂੰ ਇਹੀ ਮੈਸੇਜ ਹੈ ਵੀ ਆਪਾਂ ਤਕੜੇ ਹੋਈਏ। ਦੇਖੋ, ਪੰਜਾਬ ਨੇ ਅੱਜ ਤੱਕ ਕਿਸੇ ਕੋਲ ਨਹੀਂ ਮੰਗਿਆ, ਪਰ ਪੰਜਾਬ ਦੇ ਨਾਲ ਬੜੀ ਮਦਦ ਹਰਿਆਣੇ ਨੇ ਬੜੀ ਮਦਦ ਕੀਤੀ ਹੈ, ਰਾਜਸਥਾਨ 'ਚੋਂ ਬੜੀ ਸੰਗਤ, ਦੇਸ਼ਾਂ ਵਿਦੇਸ਼ਾਂ 'ਚੋਂ ਵੀ ਹੈ। ਪਰ ਆਪਾਂ ਇਹ ਆ ਵੀ ਆਪਣੇ ਕੋਲ ਮਾਇਆ ਬੜੀ ਆਈ, ਸੰਗਤ ਕੋਲ, ਐਨ ਜੀ ਓ ਕੋਲ ਬੜੀ ਆਈ ਆ, ਪਰ ਕੋਈ ਪਰਿਵਾਰ ਰਹਿ ਨਾ ਜਾਵੇ ਵੀ ਆਉਣ ਵਾਲੇ ਟਾਈਮ 'ਤੇ ਸਾਡੀ ਬਦਨਾਮੀ ਹੋਵੇ, ਸਾਨੂੰ ਲੋਕ ਇਹ ਕਹਿਣ ਵੀ ਇੰਨੇ ਹਜ਼ਾਰਾਂ ਕਰੋੜ ਆਇਆ ਤੇ ਲੱਗਿਆ ਕਿੱਥੇ ਆ। ਕਿਉਂਕਿ ਸਰਕਾਰਾਂ ਤੇ ਆਪਾਂ ਨੂੰ ਪਤਾ ਕੀ ਕਰ ਰਹੀ ਹੈ, ਪਰ ਸਾਡੀ ਐਨ ਜੀ ਓ ਹੈ, ਜਿੰਨੀਆਂ ਸੰਸਥਾ, ਆਪਾਂ ਤਕੜੇ ਹੋ ਕੇ ਹਰ ਇੱਕ ਬੰਦੇ ਦੀ ਬਾਂਹ ਫੜੀਏ, ਇਕੱਲੇ ਇਕੱਲੇ ਘਰ 'ਚ ਜਾ ਕੇ ਦੇਖੀਏ ਵੀ ਕਿਹਨੂੰ ਲੋੜ ਹੈ ਤੇ ਉਹਦੇ ਘਰ ਬਣਵਾਏ ਜਾਣ।
ਇਹ ਸਨ ਸਿੰਘ ਸਾਹਿਬ ਜਿਹੜੇ ਚਮਕੌਰ ਸਾਹਿਬ ਗੁਰਦੁਆਰੇ ਤੋਂ ਸਪੈਸ਼ਲ ਸੇਵਾ ਕਰਨ ਵਾਸਤੇ ਆਏ ਨੇ। ਕੈਸ਼ ਜਿਹੜੀ ਹੈ ਉਹ ਸੇਵਾ ਕਰ ਰਹੇ ਨੇ, ਕੈਸ਼ ਆਪ ਪਰਖ ਕਰਦੇ ਨੇ, ਘਰਾਂ 'ਚ ਜਾਂਦੇ ਨੇ, ਆਪ ਪਰਖ ਕਰਨ ਦੇ ਵਾਕਿਆ ਜਿਹੜਾ ਲੋੜਵੰਦ ਹੈ ਉਹਨੂੰ ਜਿਹੜੀ ਆ ਉਹ ਲੋੜ ਅ, ਉਹਦੀ ਜ਼ਰੂਰਤ ਜਿਹੜੀ ਆ ਪੂਰੀ ਕਰ ਰਹੇ ਨੇ। ਗੁਰਦਾਸਪੁਰ ਜ਼ਿਲ੍ਹੇ 'ਚ ਨੇ, ਚਮਕੌਰ ਸਾਹਿਬ ਤੋਂ ਆਏ ਨੇ ਕਿੱਡੀ ਦੂਰੋਂ, ਇੱਧਰ ਹੀ ਰਹਿਣ ਦਾ ਇੰਤਜ਼ਾਮ ਕਰ ਰਿਹਾ। ਅਸਲੀ ਅਸਲੀਅਤ ਦੇ ਵਿੱਚ ਸੇਵਾ ਜਿਹੜੀ ਆ ਇਹ ਸਿੰਘ ਸਾਹਿਬ ਹੀ ਲੁੱਟ ਰਹੇ ਨੇ। ਅਸਲ ਦੇ ਵਿੱਚ ਸੇਵਾ ਤੇ ਬਹੁਤ ਲੋਕਾਂ ਕੀਤੀ ਆ, ਪਰ ਕਿਸੇ ਨੂੰ ਕੈਸ਼ ਅ, ਦੇ ਦੇਣਾ ਮੌਕੇ ਤੇ ਕੋਈ ਆਪਣੀ ਲੋੜ ਪੂਰੀ ਕਰ, ਇਹ ਸਭ ਤੋਂ ਵੱਡੀ ਸੇਵਾ ਜਿਹੜੀ ਆ ਇਸ ਵੇਲੇ ਜਿਹੜੀ ਆ ਉਹ ਮੰਨੀ ਜਾ ਰਹੀ ਹੈ। ਸੋ ਕੈਮਰਾਮੈਨ ਸਤਿੰਦਰ ਦੇ ਨਾਲ ਨਰੇਸ਼ ਸ਼ਰਮਾ, ਡੇਲੀ ਪੰਜਾਬ, ਗੁਰਦਾਸਪੁਰ।